ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਤਿੰਨ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਓਏ ਆਪਣੀ
ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਬਹੁਤ ਵਧੀਆ ਭਰਾ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵੀਰੇ ਪ੍ਰਮਾਤਮਾ ਦੀ ਪੂਰੀ ਵਧੀਆ ਕਿਰਪਾ ਯਾਰ, ਆਈ ਜਾਂਦਾ ਮਾਲ ਵਿਕੀ ਜਾਂਦਾ।
ਚਲੋ ਵਧੀਆ। ਹੂੰ
ਵੀਡੀਓ ਐ ਵੀ ਪਾਉਣ ਦਾ ਟਾਈਮ ਜਾਣੀ ਲੱਗਿਆ, ਠੀਕ ਹੈ ਨਾ ਗੱਲ, ਵੀ ਮਾਲ ਆਈ ਜਾਂਦਾ ਵਿਕੀ ਜਾਂਦਾ ਯਾਰ।
ਹੂੰ ਹੂੰ
ਹੁਣ ਵੀ ਐ ਵੀ ਕੱਲ ਵੀਡੀਓ ਪਾਉਣੀ ਸੀ, ਬੈਡ ਸੂਪੀ ਸੀ, ਰਾਤ ਹਨੇਰਾ ਹੋਣ ਕਰਕੇ ਮੈਂ ਚੱਲ ਯਾਰ ਸੁਬਾਹ ਪਾ ਦਾਂਗੇ।
ਠੀਕ ਆ, ਠੀਕ ਆ ਬਾਈ। ਨਾਮ ਤੇ ਐਡਰੈਸ ਬੋਲ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਹਰ ਆ ਭਾਗੀ ਕੇ ਰਹਿ ਗਏ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ ਭਰਾ।
ਹੂੰ ਮੋਬਾਈਲ ਨੰਬਰ ਬੋਲ।
88476 17674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਪਲੂਣ ਆ, ਚਾਰ ਦੰਦ ਦਾ ਰੀਜਨਲ, ਫੁੱਲ ਗਾਰੰਟੀ ਹੋਊਗੀ।
ਹੂੰ ਓਕੇ। ਹੂੰ 2 ਵਜੇ
ਕੱਲ ਸੂਈ ਵੀਰੇ 2 ਵਜੇ, 5 ਵਜੇ ਦੀ ਜੇਰ ਕੰਪਲੀਟ ਹੋ ਗਈ ਸੀਗੀ।
ਆ ਪਈ ਹੈ, ਬੱਠਲ 'ਚ ਰੱਖੀ ਬੈਠਾ ਬਾਈ।
ਫੁੱਲ ਗਾਰੰਟੀ ਹੋਊ, ਜੇਰ ਜੂ ਦੀ ਕੋਈ ਧੁੜਕਾ ਨਾ ਮੰਨੇ ਬੰਦਾ, ਠੀਕ ਹੈ ਨਾ।
ਠੀਕ ਆ ਬਾਈ,
ਕੱਲ ਘਰ ਹਨੇਰਾ ਹੋਣ ਕਰਕੇ ਵੀਡੀਓ ਨਹੀਂ ਪਾਈ, ਮੈਂ ਚੱਲ ਸੁਬਾਹ ਪਾ ਦਾਂਗੇ।
ਠੀਕ ਆ।
ਬੱਚੀ ਨੂੰ ਇਹਨੇ ਜਰਸੀ ਨੂੰ ਵੀਰੇ, ਜਰਸੀ ਤੇ ਮੰਨ ਕੇ ਚੱਲ ਵੀ ਸਾਹੀਵਾਲ ਦਾ ਕ੍ਰੋਸ ਆ, ਬੱਚੀ ਨੂੰ ਇਹਨੇ ਜਨਮ ਦਿੱਤਾ।
ਹੂੰ ਹੂੰ ਬੱਚਾ ਬਈ ਬੱਚੀ ਆ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ ਹਨਾ, ਬੈੜ ਵੀ ਖੈਰ ਚੰਗੀ ਆ, ਫੇਸ ਬੜਾ ਚੰਗਾ।
ਹਾਂ ਹਾਂ ਚੰਗੀ ਆ ਬਈ ਯਾਰ, ਠੰਡੀ ਸੀਲਾ, ਓਕੇ ਰੋਟ ਆ। ਚੋਣ ਦਾ ਯਾਰ ਲੋਕ 100% ਕਹਿੰਦੇ, 110% ਫੁੱਲ ਗਾਰੰਟੀ ਹੋਊ।
ਹੂੰ ਠੀਕ ਆ ਬਾਈ।
ਫਿਟਿੰਗ ਵਾਲਾ ਆਰਡਰ ਆ, ਹਜੇ ਖਾ ਪੀ ਕੇ ਵੱਛੀ ਬਣ ਜੂਗੀ, ਠੀਕ ਹੈ ਨਾ।
ਹੂੰ ਠੀਕ ਆ। ਲੇਵਾ ਦੇਖ ਬਾਈ,
ਚੋਣ ਜਾਣ ਦਾ ਡਾਕਟਰ ਮੱਛੀ ਮੋਟਰੀ ਆ ਯਾਰ, ਪਲੂਨ ਬੈਡ ਨੂੰ ਇਹ ਜਿਹਾ ਥਾਨ ਨਹੀਂ ਲੱਗਦਾ ਬਾਈ, ਜੇ ਇਹਨੂੰ ਲੱਗਿਆ ਭਾਗਾਂ ਵਾਲੀ ਨੂੰ, ਠੀਕ ਹੈ ਨਾ ਗੱਲ।
ਕਮਾਲ ਦਾ ਲੈ ਨਹੀਂ ਲੱਗਦਾ ਬਾਈ, ਨਹੀਂ ਲੱਗਦਾ। ਖੋਲ ਲਿਆ ਬਾਈ, ਤੋੜ ਕੇ ਦਿਖਾ ਦਈਏ।
ਕੱਦ ਕਾਠ ਵਾਲੀ ਹੈਗੀ, ਠੀਕ ਹੈ ਨਾ।
ਹੂੰ
ਗੱਲ ਕਰ ਥੋੜ੍ਹੀਆਂ ਜਿਹੀਆਂ ਫੋਟਾਂ ਜ਼ਰੂਰ ਰਹਿਣਗੀਆਂ, ਘਰੋਂ ਆ ਗਿਆ ਆਪਾਂ ਕਿਸੇ ਦਾ ਬਾਈ ਗੇੜਾ ਨਹੀਂ ਮਰਾਉਂਦੇ, ਠੰਡ ਠੁੰਡ ਦਾ ਟਾਈਮ ਆ, ਤੈਨੂੰ ਵੀ ਪਤਾ ਅੱਜ ਕੱਲ੍ਹ ਹਨਾ, ਠੀਕ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਉਹ ਗੱਲਾਂ ਦਾ ਸਵਾਦ ਨਹੀਂ ਆਉਂਦਾ, ਮੀਂਹ ਕਣੀ ਦਾ ਮੌਸਮ ਆ, ਉਨੀ ਕੁ ਗੱਲ ਦੱਸਣੀ ਆ ਜਿੰਨੀ ਕੁ ਨਿਕਲਣੀ ਆ।
ਹੂੰ ਜਿੰਨੀ ਕੁ ਨਿਕਲਣੀ ਆ।
ਹਾਂ ਵੀਰੇ ਅਗਲੇ ਨੇ ਵੀ ਪੈਸੇ ਲਾਉਣੇ ਹੁੰਦੇ ਆ।
ਹੂੰ ਹੂੰ
ਕੱਦ ਕਾਠ ਬੈਠ ਦਾ ਲੇਵਾ ਬਾਈ ਇੰਨਾ ਕਹਿ ਦਿੰਦਾ ਵੀ 2-3 ਸਾਲ ਬੱਚੇ ਲੈ ਲੇ, ਬੱਚੀ ਮਿਟਦੀ ਨਹੀਂ, ਬਣਦੀ ਤੁਰੀ ਜਾਊਗੀ ਯਾਰ।
ਹੂੰ ਮਿਟਦੀ ਨਹੀਂ, ਸਹੀ ਗੱਲ ਆ ਬਾਈ।
ਕਿਆ ਬਾਤ ਆ, ਥੋੜਾ ਜਿਹਾ ਬੱਚੇ ਦਾ ਕਰਦੀ ਹੈਗੀ।
ਫੁੱਲ ਫੁੱਲ ਬਰੀਡ ਆ, ਫੁੱਲ ਕੱਦ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਜੇਰ ਵੀ ਬਾਈ ਰੱਖੀ ਬੈਠਾ, ਕੰਪਲੀਟ ਆ, ਤਾਜੀ ਸੂਈ ਆ, ਥੋੜਾ ਬੱਚੇ ਦਾ ਕਰਦੀ ਆ। ਥਣ ਲੇਵਾ ਕਮਾਲ ਆ ਬਈ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ, ਫਿਟਿੰਗ ਵਾਲਾ ਲੇਵਾ ਬਈ, ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗਏ ਤੇ ਚਵਾਈ ਬਾਈ ਕਹਿੰਦਾ ਨੰਬਰ 1 ਲੈ।
ਡਾਕਟਰ ਫਿਟਿੰਗ ਦੇਖ ਬੱਚੀ ਦੀ, ਇੱਥੋਂ ਸਟਾਰਟਿੰਗ ਹੁੰਦੀ ਆ ਆਰਡਰ ਦੀ ਹਨਾ, ਤੇ ਇੰਨਾ ਪਿਆਰਾ ਅਡਰ ਲੱਗਿਆ ਨਾ, ਫਿਕਸ ਹਵਾਨੇ ਦੀ ਆ, ਜਿਵੇਂ ਬਾਹਰਲੇ ਗਾਈਆਂ ਨੂੰ ਅਡਰ ਲੱਗਿਆ ਹੁੰਦਾ।
ਕਿਆ ਬਾਤ ਆ। ਹੂੰ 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 ਸਹੀ ਗੱਲ ਆ ਬਾਈ।
ਕੱਲ ਵੈੜ ਦਾ ਪਹਿਲੀ ਚਵਾਈ ਹੋਈ ਆ, ਯਕੀਨ ਮੰਨੀ ਬਾਈ, ਠੀਕ ਹੈ ਨਾ, ਬੱਚੇ ਨੂੰ ਦੁੱਧ ਛੱਡ ਕੇ 4.5 ਕਿਲੋ ਬੋਲਾ ਖਾਲੀ ਕਰਿਆ ਸੀ, ਚੋਈ ਸਾਫ਼ ਨਹੀਂ ਕਰੀ।
ਹੂੰ ਹੂੰ ਠੀਕ ਆ, ਠੀਕ ਆ। ਹੂੰ
ਤੜਕੇ ਫਿਰ ਬੈੱਡ ਦੀ ਚਵਾਈ ਹੋਈ ਆ। ਚੋਣ ਚਾਣ ਦਾ ਬੰਦਾ ਯਾਰ ਆਪਾਂ ਕਹਿੰਦੇ 100 110% ਵੱਛੀ ਨਿਕਲੂਗੀ ਖਰੀ, ਚੋਣ ਚਾਣ ਇੱਕ ਨੰਬਰ ਹੋਊਗਾ, ਠੀਕ ਹੈ।
ਠੀਕ ਆ।
ਬਾਕੀ ਆਪਾਂ ਚਵਾਈ ਦੀਆਂ ਤੈਨੂੰ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਹੈਗੇ।
ਹੂੰ ਠੀਕ ਆ ਬਾਈ। ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ।
ਉਹ ਰੱਸਾ ਚੱਕ
ਲੇਵਾ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ, ਗੁੱਲੇ ਵਾਲਾ ਥਣ ਲੱਗਿਆ। ਕੁਆਲਿਟੀ ਬਰਡ ਦੇ ਵਿੱਚ ਕਹਿ ਦੋ ਜਿੰਨੀ ਉਨੀ ਹੋਈ ਆ ਬਾਈ। ਤੇ ਮੁੱਲ ਕੀ ਇਹਦੀ ਭੇਜਿਆ ਜਾ ਬਾਈ?
ਮੁੱਲ ਡਾਕਟਰ ਕਰਾਉਣ ਨੂੰ ਐਵੇਂ 75 80 ਕਰਾ ਲਾ ਹਨਾ, ਕੋਈ ਫਾਇਦਾ ਨਹੀਂਗਾ।
ਹੂੰ ਠੀਕ ਆ।
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, ਲੱਖ ਕਰਾ ਲਾ, 90 ਕਰਾ ਲਾ।
ਹਾਂਜੀ ਹਾਂਜੀ।
ਹੁਣ ਬਾਈ ਜੇ ਸਾਂਭਣ ਦੇ ਲੱਗ ਗਏ, ਕਿਉਂਕਿ ਲੱਖ ਰੁਪਏ 'ਚ ਤਾਂ ਵੱਛੀ ਤਿਆਰ ਹੀ ਹੁੰਦੀ ਆ, ਠੀਕ ਆ।
ਹੂੰ ਤਿਆਰੀ ਹੁੰਦੀ ਆ ਬਾਈ।
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, 74,000 ਦੀ ਵੈਟ ਦੇਣੀ ਆ, ਠੀਕ ਆ ਨਾ ਗੱਲ, 70 ਦੀ ਵੀ ਨਹੀਂ ਆਪਾਂ ਵੱਛੀ ਦੇਣੀ ਯਾਰ, ਹੋਰ ਗੱਲਾਂ ਦਾ ਗੱਲਾਂ, ਠੀਕ ਹੈ ਨਾ।
ਹੂੰ ਠੀਕ ਆ ਬਾਈ।
ਚੋ
74,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਮੁੱਲ ਜਮਾ ਜਾਇਜ਼ ਆ।
ਇਹਦੇ ਮੂਹਰੇ ਖੜ
ਬਾਕੀ ਧਾਰਾਂ ਮਾਰ ਕੇ ਦਿਖਾ ਦੇ।
ਡਾਕਟਰ ਇੱਕ ਨੰਬਰ ਆ।
ਹਾਂ, ਚਵਾਈ ਬਹੁਤ ਚੰਗੀ ਆ ਨਾ।
ਚਵਾਈ ਦਾ ਮੈਂ ਕਹਣਾ ਯਾਰ
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਚੋਣ ਬਾਹਲਾ ਚੰਗਾ ਬਾਈ।
ਬੇਟੈਨਸ਼ਨ ਫਰੀ ਹੋ ਜਾਏ ਯਾਰ ਬੰਦਾ, ਚੋਣ ਦਾ ਸੈਕਟਰ ਗਾ ਵੱਛੀ ਨੂੰ ਲੱਗਿਆ ਵਾ।
ਹੂੰ ਲੈ ਬਾਈ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ।
ਮੈਂ ਕਹਣਾ ਇੱਕ ਨੰਬਰ ਹੋਊਗੀ ਚੋਣ ਚਵਾ ਦੀ ਦਾ,
ਹੀਟਿੰਗ ਵਾਲਾ ਲੇਵਾ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਲ ਵੀ ਜਮਾ ਜਾਇਜ਼ ਆ ਬਾਈ, ਮਾਨ ਤਾਨ ਫੇਰ ਵੀ ਚਲੋ ਵਿੱਚੋਂ ਹੋ ਜਾਊਗਾ।
ਗੁਲਾਬੀ ਥਣ ਲੱਗਿਆ ਬੈਠ ਦਾ ਕੱਦ ਕੱਦ। ਹਾਂ, 74,000 ਦੀ ਵੱਛੀ ਦੇ ਦਾਂਗੇ ਬਾਈ ਯਾਰ, ਠੀਕ ਹੈ ਨਾ।
ਹੂੰ ਹੂੰ
ਸਾਰੀ ਉਮਰ ਮਿਟਦੀ ਨਹੀਂ, 2-3 ਸਾਲ ਬੰਦਾ ਦੁੱਧ ਪੀ ਕੇ ਵੀ ਵਧਣ ਵਾਲਾ ਸੌਦਾ ਘਟਣ ਵਾਲਾ ਨਹੀਂ ਆ।
ਸਹੀ ਗੱਲ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਵੀਰੇ?
ਡਾਕਟਰ ਇਹ ਦੂਜਾ ਸੂਆ ਸੂਈ ਆ, ਪਲੂਨ ਨੇ 18 ਕਿਲੋ ਦੁੱਧ ਦਿੱਤਾ ਵੀਰੇ, ਠੀਕ ਆ।
ਕਿੰਨੇ? ਠੀਕ ਆ ਬਾਈ।
ਹਜੇ ਲੈ ਜੂਗੀ ਵੈੜ 2-4 ਦਿਨ, ਬਾਲ ਢਿੱਲਾਂ ਬਹੁਤ ਪਈਆਂ, ਲੋਲੀ ਪੋਲੀ ਠੰਡੀ ਸੀ ਲਈ ਵੀ ਵਿਚਾਰੀ।
ਹੂੰ 2 ਤੋਂ 4 ਦਿਨਾਂ ਦੀ ਕੱਚੀ ਆ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਦੂਜਾ ਸੂਆ ਕਰਮ ਵਾਲੀ ਸੂੰਦੀ ਆ, ਕੱਲੀ ਕੱਚੀ ਕੱਚੀ ਆ।
ਫੇਸ ਦੇ ਡਾਕਟਰ ਬੱਚੀ ਦਾ, ਫੇਸ ਤੇ ਕਲਰ ਇੰਨਾ ਚੰਗਾ ਲੱਗਿਆ ਨਾ, ਪਰਮਾਤਮਾ ਇਹਨੂੰ ਉਮਰ ਲਾਵੇ, ਜਿਹਦੇ ਘਰੇ ਜਾ ਵੜੀ ਮੈਂ ਕਹਣਾ ਬੰਦਾ ਯਾਦ ਕਰੂਗਾ ਯਾਰ।
ਤੇ ਬਿਊਟੀ ਚੈੱਕ ਕਰੋ, ਫੇਸ ਦੇਖੋ, ਫੇਸ ਬੜਾ ਪਿਆਰਾ। ਹੂੰ ਹੂੰ ਠੀਕ ਆ, ਯਾਦ ਕਰੂਗਾ।
ਡਾਇਮੰਡ ਪੀਸ ਆ, ਖੜਨੀ ਖੁੜਨੀ ਬੱਛੀ ਦੀ, ਨਖਰੇ ਨੁਖਰੇ ਬੱਛੀ ਦੇ ਚੈੱਕ ਕਰ ਯਾਰ।
ਡਾਇਮੰਡ ਪੀਸ ਫੁੱਲ ਕੁਆਲਿਟੀ, ਲੈ ਵਿਹੜੇ ਦੇ ਵਿਚਾਲੇ ਖੜੀ ਆ, ਮੌਜ ਨਾਲ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਇੱਕ ਨੰਬਰ ਵਹਿੜ ਆ ਬਾਈ।
ਲੈ ਐ ਬੈਠਾ ਰਹੇ ਬਾਈ, ਡਾਇਮੰਡ ਚੀਜ਼ਾਂ ਬਾਈ, ਇਹ ਕੋਈ ਉਹ ਨਹੀਂ ਹੈਗਾ ਵੀ ਲਾਤਾਂ ਮਾਰਨਾ ਢੰਡੀਆਂ, ਤੋਰਾ ਤਾਰਾ ਬੈਠਦਾ ਹਨਾ, ਫੇਸ ਕੁਆਲਿਟੀ, ਲੇਵਾ ਲੂਵਾ ਬੈਠਦਾ ਬਹੁਤ ਚੰਗਾ, ਥਣ ਥੁਣ ਚਵਾਈ ਚੂਈ ਇੱਕ ਨੰਬਰ ਆ ਵੱਛੀ ਦੀ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ। ਹੂੰ ਹੂੰ ਸਹੀ ਗੱਲ ਆ ਬਾਈ, ਇੱਕ ਨੰਬਰ ਹੈਗੀ। ਲੈ ਤੇ ਕੀ
ਪਰਮਾਤਮਾ ਇਹਨੂੰ ਸੁੱਖ ਰੱਖੇ, ਜਿੰਨਾ ਤਿਆਰ ਹੋ ਕੇ ਕੋਈ ਦੱਸੂਗੀ ਵੀ ਕੋਈ ਚੀਜ਼ ਆ ਯਾਰ।
ਸਹੀ ਗੱਲ ਆ ਵੀਰੇ।
ਹਜੇ ਲੈ ਜੂਗੀ ਬਾਈ 5-4 ਦਿਨ, ਬਾਲ ਢਿੱਲਾਂ ਬੈਠਦੀਆਂ ਬਹੁਤ ਪਈਆਂ।
4 ਤੋਂ 5 ਦਿਨਾਂ ਦੀ ਕੱਚੀ ਆ ਹਜੇ ਬਈ। ਲੇਵਾ ਦੇਖੋ, ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ। ਲੈ ਬਰੀਕੀ ਚ ਫੁੱਲ ਬਹੁਤ ਲੇਵੇ ਚ ਬਈ, ਹਜੇ ਤਾਂ ਮੈਂ ਕਹਿੰਦਾ ਰਬੜ ਵਾਂਗੂ ਵਾਧਾ ਲੇਵਾ।
ਉਹ ਵੀ ਖਾਣ ਪੀਣ ਡਾਕਟਰ ਵੱਛੀ ਦਾ ਬਹੁਤ ਚੰਗਾ ਯਾਰ। ਸਪੇਸ ਦੇਖ ਬਾਈ ਡਾਕਟਰ ਯਾਰ, ਹਜੇ ਬਰੀਕੀ ਦੇਖ ਲਾ, ਠੀਕ ਹੈ ਨਾ ਗੱਲ।
ਹੂੰ ਲੈ ਬਰੀਕੀ ਦੇਖ ਲੈ, ਲੈ ਕਹਿਣਾ ਕੁਛ ਨਹੀਂ ਹਨਾ।
ਐਂ ਬੈਠਾ ਰਹੇ ਯਾਰ, ਐਂ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਿਉਂਕਿ ਹਿੱਲਣਾ ਤਾਂ ਜਾਨਵਰ ਹੀ ਨਹੀਂ ਯਾਰ ਇਹ।
ਤੇ ਥਣ ਦੇਖ।
ਠੀਕ ਹੈ ਨਾ ਗੱਲ?
ਕਮਾਲ ਆ, ਥਣ ਦਾ ਸਾਈਜ਼ ਵੀ ਬਹੁਤ ਚੰਗਾ, ਰਬੜ ਵਾਂਗੂ ਵੱਧ ਲੈ।
ਬਹੁਤ ਚੰਗਾ ਥਣ ਆ ਬਾਈ, ਮੁੱਠੀ ਵਾਲਾ ਥਣ ਆਏ ਤਾਂ ਬਾਈ ਪਸਮਾ ਪਸਮੂ ਕੇ ਬੈਠ ਨੇ ਥਣ ਹੋਰ ਕੱਢ ਜਾਣਾਗਾ, ਇੱਥੋਂ ਤੱਕ ਲੇਵਾ ਲੈ ਜੂਗੀ ਬੈੜ।
ਸਹੀ ਗੱਲ ਆ ਬਾਈ।
ਹਾਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਨਿਖੜ ਬਹਿਣ ਪੂਰੇ ਬਿੱਥੀ ਤੇ ਲੱਗੇ ਪਏ ਵੀਰੇ ਯਾਰ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਦੱਸਿਆ ਸੀ?
ਮੁੱਲ ਡਾਕਟਰ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਹਨਾ, 70 ਕਰਾ ਲਾ, 75 ਕਰਾ ਲਾ, 66,000 ਦੀ ਵੱਛੀ ਦੇਣੀ ਆ ਬਾਈ ਯਾਰ।
ਠੀਕ ਆ।
ਪਰ ਮਾਨਦਾਨ ਹੋਊਗਾ।
66,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਵੱਛੀ ਦਾ ਜਿੱਦਣ ਤਿਆਰ ਹੋ ਗਈ 75,000 ਦੀ ਆ, 66,000 ਦੀ ਬਾਲਟੇ ਨਾਲ ਕੱਢ ਦੂਗੀ ਨਾ, 66,000 ਦੀ।
ਜਮਾ ਜਾਇਜ਼ ਮੁੱਲ ਬਾਈ, 66,000 ਰੁਪਇਆ ਮਾਨਤਾਨ ਜ਼ਰੂਰ ਹੋ।
ਆਹ ਬਾਈ ਯਾਰ ਉਹਨੇ ਹੱਥੋਂ ਛੱਟਵੇਂ ਮੁੱਲ ਆ,
ਨਹੀਂ, ਜਮਾ ਜਾਇਜ਼ ਆ ਬਾਈ ਮੁੱਲ ਇਦੋਂ 66,000 ਤੇ ਮਾਨਤਾਨ ਹੋ ਜਾਣਾ, ਵੱਛੀ ਭਾਅ 'ਚ ਹੀ ਰਹਿ ਜਾਣੀ।
66,000 ਦੀ ਵੱਛੀ ਦੇ ਦੂੰਗਾ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਡਾਕਟਰ ਇਹ ਵੀ ਦੂਜੇ ਸੂਏ ਸੂਗੀ, ਇਹ ਆਪਣੇ ਯਾਰ ਮਿੱਤਰ ਬੰਦੇ ਕੋਲੋਂ ਆਈ ਵੀ ਆ।
ਓਕੇ,
ਠੀਕ ਆ, 16-17 ਕਿਲੋ ਇਹਨੇ ਬਾਈ ਮੰਨ ਕੇ ਚੱਲ ਤੋਕੜ ਗੱਭਣ ਨੇ ਦੁੱਧ ਦਿੱਤਾ ਵਿਆ।
ਠੀਕ ਆ।
ਠੀਕ ਹੈ ਨਾ ਗੱਲ? ਆਪਣੇ ਕੋਲੋਂ ਸਾਰਾ ਬਾਇਓ ਡਾਟਾ, ਜਿਹੜੀ ਗੱਲ ਜਿਹੜੇ ਡੰਗਰ ਦੀ ਪਤਾ ਆਪਾਂ ਨੂੰ ਦੱਸਾਂਗੇ। ਠੰਡੀ ਸੀਲ ਇਹ ਵੀ ਬਥੇਰੀ ਆ, ਫਿਟਿੰਗ ਵਾਲਾ ਹਵਾਨਾ, ਹਜੇ ਇੰਨੀਆਂ ਢਿੱਲਾਂ ਪਈਆਂ, ਪੱਕੇ ਲੇਵੇ ਦੀ ਆ, ਕੋਈ ਕੱਚੇ ਦੇ ਨਹੀਂ, ਕੋਈ ਐ ਨਹੀਂ ਵੀ ਲਮਕਵੇਂ ਲੇਵੇ ਦੀ ਬੈੜ, ਕਹਿਣ ਨੂੰ ਜੋ ਮਰਜ਼ੀ ਕਰੀ ਚੱਲ, ਫਿਟਿੰਗ ਵਾਲਾ ਲੇਵਾ ਬਾਈ, ਐਂ ਬਾਈ ਦੇ ਥੱਲੇ ਬਹਿ ਜਾ,
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਢਿੱਲ ਦੇਖੋ ਲੈ। ਲੇਵਾ ਦੇਖੋ, ਕਿਆ ਬਾਤ ਹੈ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਹੈ ਹੀ ਨਹੀਂ।
ਸੌਖੀ ਆ। ਬਸ ਇੱਕ ਗੱਲ ਆਪਾਂ ਜ਼ਰੂਰ ਕਹਿਣੀ ਆ ਵੀ ਪਸ਼ੂ ਦੇ ਚਾਰੇ ਇਹਦੇ ਪੈਰਾਂ ਤੇ ਮਾੜਾ ਹੱਥ ਫਿਰਦਾ, ਅਸੀਂ ਤਾਂ ਨਹੀਂ ਫਰਾਇਆ, ਇੱਕ ਤਾਂ ਗੱਭਣ ਗਾਂ ਗਏ ਤਕਲੀਫ ਨਾਲ ਪਸ਼ੂ ਕਈ ਸੂ ਪੈਂਦਾ, ਕੋਈ ਨਹੁੰ ਨੂੰ ਕੱਚਾ ਲੈ ਜੇ। ਠੀਕ ਹੈ ਨਾ ਗੱਲ?
ਸਹੀ ਆ।
ਹੋਰ ਇਹਦੇ ਵਿੱਚ ਕੋਈ ਖਾਣ ਪੀਣ ਦਾ ਨਹੀਂ, ਕੋਈ ਚੱਕਰ ਨਹੀਂ, ਓਕੇ ਰਿਪੋਰਟਾਂ ਹੋਣਗੀਆਂ ਯਾਰ।
ਓਕੇ ਰਿਪੋਰਟਾਂ ਹੋਣਗੀਆਂ ਫੇਸ।
ਹਾਂ ਠੀਕ ਹੈ, ਕੱਲਾ ਮਾੜਾ ਜਿਹਾ ਵੀ ਪੈਰਾਂ ਦੇ ਨਹੁੰਆਂ ਤੇ ਮਾੜਾ ਹੱਥ ਜ਼ਰੂਰ ਫਿਰਦਾ, ਉਹ ਬੰਦਾ ਫਰਾ ਲੇ। ਠੀਕ ਹੈ ਨਹੀਂ? ਕਿਉਂਕਿ ਤੈਨੂੰ ਪਤਾ ਯਾਰ ਅੱਜ ਕੱਲ੍ਹ ਲੋਕ ਕਹਿ ਦਿੰਦੇ ਆ ਵੀ ਐਂ ਲੰਗ ਕੱਢਦੀ ਜਾਂ ਫਲਾਨੀ ਆ।
ਸਹੀ ਗੱਲ ਆ ਬਈ।
ਤੋਰਾ ਤਾਰਾ ਵੱਡੀ ਬੁੱਢੀ ਵੈੜ ਬਹੁਤ ਆ।
ਹੂੰ
ਡੰਗਰ ਬੰਦਾ ਇੰਨੀ ਵੀਡੀਓ ਦੇਖਣ ਤੋਂ ਪਹਿਲਾਂ ਦੇਖ ਲੇ ਵੀ ਮੰਨ ਕੇ ਚੱਲ ਵੀ ਛੋਟੀ ਨਹੀਂ ਹੋਊਗੀ ਕੋਈ, ਸਾਰੀਆਂ ਵੈੜਾਂ ਵੱਡੀਆਂ ਹੋਣਗੀਆਂ।
ਹੂੰ ਛੋਟੀ ਨਹੀਂ ਹੋਊ। ਸਹੀ ਗੱਲ ਆ ਬਈ।
ਠੀਕ ਹੈ ਨਾ ਗੱਲ? ਠੰਡੀ ਸੀਲ ਆ, ਓਕੇ ਰਿਪੋਰਟ ਆ, ਖੜਨੀ ਖੁੜਨੀ ਵੱਛੀ ਦੀ ਬਹੁਤ ਪਿਆਰੀ ਆ। ਠੀਕ ਹੈ ਨਾ ਗੱਲ?
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ।
ਹਾਏ ਥੋੜਾ ਜਿਹਾ ਨਾ ਮੀਂਹ ਮੂੰਹ ਪਿਆ ਕਰਕੇ ਥੋੜਾ ਜਿਹਾ ਕੱਚਾ ਹੈਗਾ ਥਾਂ, ਤਾਂ ਕਰਕੇ ਬੈਠ ਦਾ ਤੋਰਾ ਤਾਰਾ ਨਹੀਂ ਹੁੰਦਾ, ਨਹੀਂ ਤੋਰਾ ਤਾਰਾ ਤਾਂ ਐਂ ਜਾਂਦੀ ਆ ਰਬੜ ਰੂਬੜ ਦੀ।
ਸਹੀ ਗੱਲ ਆ ਬਈ। ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਇਹਦਾ, ਜਾਇਜ਼ ਆ ਬਾਈ?
ਡਾਕਟਰ ਮੁੱਲ ਇਹਦਾ 75,000 ਰੁਪਈਆ, 72,000 ਦੀ ਵੈੜ ਦੇ ਦਾਂਗੇ ਯਾਰ।
ਠੀਕ ਆ ਬਾਈ, 75।
ਬਸ ਜਮਾਂ ਜਮਾਂ ਜਾਇਜ਼ ਮੁੱਲ ਆ ਬਾਈ। ਠੀਕ ਹੈ ਨਾ ਗੱਲ? ਮੁੱਲ ਕਰਾਉਣ ਨੂੰ ਜਿਵੇਂ ਮਰਜ਼ੀ 80 85 90 ਕਰਾ ਲਾ। ਠੀਕ ਆ, ਮੁੱਲ 75 ਆ, 72,000 ਦੇ ਰੁਪਈਏ ਲੈ ਲੂੰਗਾ।
75,000 ਰੁਪਇਆ ਮੁੱਲ ਆ, 72,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕੱਦ ਚੰਗਾ, ਬਰੀਡ ਚੰਗੀ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਵੱਡੀ ਦਾ ਡਾਕਟਰ ਏਡੀ ਆ ਯਾਰ, ਕਲਰ ਬਹੁਤ ਪਿਆਰਾ, ਜਾਨ ਵਾਲੀ ਆ, ਹਾਈਟ ਵਾਲੀ ਆ।
ਲੈ ਕੱਦ ਚੈੱਕ ਕਰ ਲੈ। ਸਹੀ ਗੱਲ।
ਠੀਕ ਹੈ ਨਾ ਗੱਲ?
ਹੂੰ
ਹੈ ਤਾਂ ਜਦੋਂ ਬੈਡ ਬਾਈ ਤਿਆਰ ਹੋ ਗਈ, ਜੇ ਸਹੀ ਬੈਡ ਹਫਤਾ ਲੈ ਜੇ, ਠੀਕ ਹੈ ਨਾ ਗੱਲ, ਬਹੁਤ ਸੋਹਣਾ ਬਣ ਜਾਣਾ ਬਾਈ।
ਹੂੰ ਹੂੰ
ਆ ਸਪੇਸ ਆ ਜਿਹੜੀ ਤੁਰੀ ਫਿਰਦੀ, ਇਹ ਸਾਰੀ ਬੈਡ ਨੇ ਭਰ ਕੇ ਸੂਣਾ ਵੀਰੇ ਯਾਰ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਸਹੀ ਗੱਲ ਆ। ਭਰ ਕੇ ਸੋਹਣਾ, ਢਿੱਲ ਦੇਖੋ।
ਬੰਦਾ ਮਸ਼ੀਨ ਤੇ ਲਾਉਣਾ ਮਸ਼ੀਨ ਤੇ ਲਾ ਲੇ, ਹੱਥੀਂ ਲਾਉਣਾ ਹੱਥੀਂ, ਬਹੁਤ ਸੋਹਣਾ ਥਣ ਕੱਢੂਗੀ ਵੱਛੀ ਯਾਰ।
ਠੀਕ ਆ, ਓਕੇ ਬਾਈ।
ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਵੀਰੇ?
ਡਾਕਟਰ ਹੈ ਵੀਰੇ ਦੂਜਾ ਸੂਆ, 6 ਦੰਦ ਆ, ਠੀਕ ਹੈ ਨਾ ਗੱਲ? 18 ਕਿਲੋ ਦੁੱਧ ਪਲੂਣ ਦਾ ਦਿੱਤਾ ਪਿਆ।
ਓਕੇ।
20 ਪਲੱਸ ਚੱਲਣ ਵਾਲਾ ਜਾਨਵਰ ਆ, ਮੰਨ ਕੇ ਚੱਲ ਯਾਰ, ਆਪਣੇ ਮਤਲਬ ਸਾਰੇ ਮਾਲ ਤੋਂ ਡਾਇਮੰਡ ਪੀਸ ਆ ਯਾਰ ਇਹ। ਠੀਕ ਆ, ਇੰਨੀ ਜੈਲੀ ਗਾਂ ਯਾਰ, ਠੀਕ ਆ ਨਾ, ਅੱਜ ਕੱਲ੍ਹ ਤੈਨੂੰ ਪਤਾ ਇਹ ਜਿਹੇ ਕਲਰਾਂ ਦੀਆਂ ਵਹਿੜਾਂ ਕਈ ਗਰਮ ਹੁੰਦੀਆਂ।
ਸਹੀ ਗੱਲ।
ਇੰਨੀ ਜੈਲੀ ਵੱਛੀ ਆ ਯਾਰ, ਐਂ ਬਹਿ ਜਾ ਥੱਲੇ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ
ਮੈਂ ਕਹਿਣਾ ਯਾਰ, ਕਿਆ ਬਾਤ ਆ ਡੰਗਰ, ਜਿਹਦੇ ਘਰੇ ਵੀ ਜਾ ਵੜੀ, ਬੰਦਾ ਆਪਣਾ ਗਾਹਕ ਬਣੂਗਾ ਯਾਰ।
ਜਰਸੀ ਆ ਨਾ?
ਹਾਂ, ਜਰਸੀ ਪਿਓਰ ਪੰਜਾਬ ਵਾਲੀ ਵੱਡੀ ਵੀਰੇ। ਠੀਕ ਹੈ ਨਾ ਗੱਲ? ਖੜਨੀ ਖੁੜਨੀ ਸਾਇਲੈਂਟ ਪੀਸ ਆ, ਜੇ ਮਰਜ਼ੀ ਖੜੀ ਰਵੇ, ਕੋਈ ਚੱਕਰ ਨਹੀਂਗਾ। ਤੋਰਾ ਤਾਰਾ ਇੱਕ ਨੰਬਰ ਆ, ਤੂੰ ਆਪ ਹੀ ਦੱਸੇਗਾ ਵੀ ਠੀਕ ਆ ਯਾਰ ਆਈਟਮ।
ਕੁਆਲਿਟੀ ਫੁੱਲ ਆ ਬਈ, ਫੁੱਲ ਕੱਦ ਆ, ਫੁੱਲ ਬਰੀਡ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ।
ਸਹੀ ਵੱਛੀ ਡਾਕਟਰ ਹਫਤਾ ਲੈ ਜੇ, ਪੱਥਰ ਵਰਗੀ ਪਈ ਆ, ਮਿਟਦੀ ਨਹੀਂ। ਹਫਤੇ ਨੂੰ ਵੱਛੀ ਇੰਨੀ ਨਾਲੋਂ ਦੁੱਗਣੀ ਹੋ ਕੇ ਤਿਆਰ ਹੋ ਕੇ ਬਣੂਗੀ, ਕਿਉਂਕਿ ਬਲ ਢਿੱਲਾਂ ਬਾਹਲੀਆਂ ਪਈਆਂ, ਬਰੀਕ ਬਾਹਲੀ ਆ ਬਾਈ। ਫੇਸ ਫੂਸ ਵੱਛੀ ਦਾ ਬਹੁਤ ਪਿਆਰਾ ਹੈਗਾ।
ਸਹੀ ਗੱਲ।
ਖੜਨੀ ਖੁੜਨੀ ਇੱਕ ਨੰਬਰ ਆ। ਐਂ ਇਹਦੇ ਥੱਲੇ ਬਾਈ, ਆਪਣੇ ਕੋਲੇ ਉਹ ਕੰਮ ਤਾਂ ਹੁੰਦਾ ਨਹੀਂ ਵੀ ਢਾਂਡੀਆਂ ਹੋਣਗੀਆਂ, ਐਂ ਬੈਠਾ ਰਿਹਾ ਬਾਈ।
ਲੈ ਬਈ, ਵਿਚਾਲੇ ਖੜੀ ਆ ਮੌਜ ਨਾਲ।
ਠੀਕ ਹੈ ਨਾ ਗੱਲ? ਪੋਲੀ ਲੇਵੇ ਦੀ ਆ, ਠੰਡੀ ਸੀਲ ਆ, ਪਰਮਾਤਮਾ ਇਹਨੂੰ ਉਮਰ ਲਾਵੇ, ਜਿਹਦੇ ਘਰੇ ਆ ਵੜੀ ਆਪਣੇ ਗਾਹਕ ਬਣੂਗਾ ਮਤਲਬ।
ਠੀਕ ਆ ਬਾਈ।
ਤੁਰਨਾ ਤਰਨੀ ਬਹੁਤ ਚੰਗੀ ਹੈ।
ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਡਾਕਟਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ, 70,000 ਰੁਪਈਆ ਲੈਣਾ ਬਾਈ ਇਹਦਾ ਯਾਰ।
ਠੀਕ ਆ ਬਾਈ।
ਮੁੱਲ ਕਰਨ ਨੂੰ 75 ਕਰਾ ਲਾ, 80 ਕਰਾ ਲਾ।
ਠੀਕ ਆ।
70,000 ਦੀ ਵੱਛੀ ਅੱਜ ਕੱਚੀ ਕੱਚੀ ਦੇਊਂਗਾ।
ਠੀਕ ਆ ਬਾਈ, 70,000 ਰੁਪਈਆ ਮੁੱਲ ਆ, ਮਾਣ ਤਾਣ ਮਾੜਾ ਮੋਟਾ ਜ਼ਰੂਰ ਹੋਊਗਾ। ਮੁੱਲ ਜਾਇਜ਼ ਆ, ਵਹਿੜ ਬਹੁਤ ਚੰਗੀ ਆ ਬਈ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗੱਲ। ਬਰੀਕੀ ਚੈੱਕ ਕਰੋ, ਬਰੀਕੀ 'ਚ ਬਹੁਤ ਆ ਕਿ ਨਹੀਂ ਭਰਾ?
ਬਰੀਕ ਦਾ ਡਾਕਟਰ ਯਾਰ ਕਿਆ ਬਾਤ ਆ।
ਪੂਰੀ ਵਿੱਥੀ ਕੱਲਾ ਕੱਲਾ ਥਣ।
ਡਾਇਮੰਡ ਪੀਸ ਆ। ਠੀਕ ਆ ਨਾ, ਇਹਨੂੰ ਵਿਚਾਰੀ ਨੂੰ ਜਿੱਥੇ ਮਰਜ਼ੀ ਖੜਾ ਲਾ, ਕੋਈ ਲਿਟਣਾ ਨਹੀਂ, ਕੋਈ ਮਤਲਬ ਐ ਨਹੀਂ ਉਹ ਸਰੀਰ ਦੀ ਸੰਭਾਲ ਰੱਖਣੀ ਆ, ਕੋਈ ਮਤਲਬ ਐ ਨਹੀਂ ਲਿਬੜਨਾ ਨਹੀਂ। ਜਿੱਥੇ ਖੜਾ ਦੇ ਉੱਥੇ ਖੜੀ ਆ, ਕਿਸੇ ਪਸ਼ੂ ਦੇ ਨਹੀਂ ਮਾਰਨਾ, ਠੰਡੀ ਸੀਲ ਆ। ਮੈਂ ਤੈਨੂੰ ਦੱਸਿਆ ਨਾ ਯਾਰ, ਐ ਬੈਠਾ ਰਹਿ ਯਾਰ। ਠੀਕ ਆ ਨਾ ਗੱਲ, ਜਿਵੇਂ ਮਰਜ਼ੀ ਬੈਠਾ ਰਹਿ, ਇਹ ਕਹਿੰਦੀ ਡੱਕਾ ਨਹੀਂ ਵਿਚਾਰੀ।
ਕਹਿੰਦੀ ਡੱਕਾ ਨਹੀਂ ਹਨਾ।
ਹਨਾ, ਹਾਂ, ਬਹੁਤ ਚੰਗਾ ਬੱਚਾ।
ਤੇ ਲੇਵਾ ਵੀ ਬਹੁਤ ਸੋਹਣਾ ਯਾਰ।
ਪੋਲੇ ਲੇਵੇ ਦੀ ਆ ਬਾਈ ਯਾਰ।
ਪੂਰੀ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ।
ਇਹ ਜਿਹਾ ਡੰਗਰ ਡਾਕਟਰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ, ਇਹ ਜਿਹਾ ਡੰਗਰ ਕਦੇ ਹੀ ਮਿਲਦਾ।
ਕਦੇ ਹੀ ਮਿਲਦਾ।
ਠੀਕ ਹੈ ਨਾ ਗੱਲ, ਤਾਰੀਫ ਉਹ ਚੀਜ਼ ਦੀ ਕਰੀ ਜਾਂਦੀ ਹੈ ਜਿਹਦੇ 'ਚ ਕੋਈ ਗੁਣ ਹੋਵੇ ਵੀਰੇ।
ਸਹੀ ਗੱਲ ਆ।
ਠੀਕ ਹੈ ਨਾ ਗੱਲ, ਹੋਰ ਵੀ ਵਹਿੜਾਂ ਖੜੀਆਂ, ਜਿੰਨੀ ਕੁ ਚੀਜ਼ ਆਪਾਂ ਕਹਾਂਗੇ ਹਜੇ ਸਪੇਸ ਪਈ ਆ ਵਹਿੜ ਦੀ, ਹਜੇ ਇੰਨੀਆਂ ਬਲ ਢਿੱਲਾਂ ਕੱਢੂਗੀ।
ਸਹੀ।
ਇੰਨੀ ਹੋਰ ਬਣ ਗਈ ਵਹਿੜ ਨੇ ਬਾਈ, ਦੁੱਖੜੇ ਤੋੜ ਦੇਣੇ, 80,000 ਦੀ ਵੱਛੀ ਵਿਕ ਜੂਗੀ।
ਸਹੀ ਗੱਲ ਆ ਬਈ।
ਠੀਕ ਹੈ ਨਾ, ਇਹ ਵੀ ਕੱਚੀ ਕੱਚੀ ਦਾ ਭਾਅ ਬਾਈ ਯਾਰ।
ਹਾਂਜੀ ਹਾਂਜੀ। ਤੇ ਕਿਸੇ ਵੀਰ ਨੂੰ ਬਾਈ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।